ਹਾਂਜੀ ਦੋਸਤੋ, ਬਿੱਟੂ ਲਹਿਰੀ ਬੋਲ ਰਿਹਾ ਜੀ। ਇਹ ਜੋ ਚਿੜੀ ਆਪਣੇ ਆਲ੍ਹਣੇ ਦੇ ਉੱਪਰ ਬੈਠੀ ਹੈ, ਲਗਭਗ ਇਹਨੇ ਵਿੱਚ ਡੱਕੇ ਜੋੜ ਲਏ ਨੇ। ਹੁਣ ਇੱਕ ਦੋ ਦਿਨਾਂ ਦੇ ਵਿੱਚ ਆਂਡੇ ਦੇਗੀ। ਤੇ ਆਓ ਇੱਧਰ ਦਿਖਾਵਾਂ। ਇਹ ਜੋ ਚਿੜੀ ਇਸ ਟਾਈਮ ਚੋਗਾ ਦੇ ਰਹੀ ਹੈ, ਸਭ ਤੋਂ ਪਹਿਲਾਂ ਇਹਨਾਂ ਨੇ ਇਸ ਆਲ੍ਹਣੇ ਦੇ ਵਿੱਚ ਡੱਕੇ ਲਿਆ ਕੇ ਆਲ੍ਹਣਾ ਤਿਆਰ ਕੀਤਾ, ਆਂਡੇ ਦਿੱਤੇ। ਉਸ ਤੋਂ ਬਾਅਦ ਬੱਚੇ ਮੇਰਾ ਖਿਆਲ 14 ਤੋਂ 16 ਦਿਨਾਂ ਦੇ ਅੰਦਰ ਬਾਹਰ ਜਿਹੜਾ ਕਿ ਆ ਜਾਂਦੇ ਨੇ, ਆਂਡਿਆਂ ਦੇ ਵਿੱਚੋਂ ਬਾਹਰ ਆ ਜਾਂਦੇ ਨੇ। ਤੇ ਫਿਰ ਜਿਹੜਾ ਚਿੜੀ ਤੇ ਚਿੜਾ ਦੋਨੇ ਆਪਦੇ ਬੱਚਿਆਂ ਦੀ ਖਿਦਮਤ ਵਿੱਚ ਲੱਗ ਜਾਂਦੇ ਨੇ। ਤੇ ਆਓ ਕੋਈ ਦੋ ਚਾਰ ਚਾਰ ਡੱਬੇ, 10-20 ਡੱਬੇ, ਜਿੰਨੇ ਕੁ ਜੋਗਾ ਵੀ ਕੋਈ ਹੈਗਾ ਹੈ, ਤੇ ਇਹਨਾਂ ਦੀ ਖਿਦਮਤ ਕਰੀਏ, ਇਹਨਾਂ ਦੇ ਵਾਰਸ ਬਣੀਏ, ਕਿਉਂਕਿ ਅੱਜ ਥਾਵਾਂ ਨਹੀਂ ਰਹਿ ਗਈਆਂ, ਕੱਚੇ ਢਾਰੇ ਨਹੀਂ ਰਹਿ ਗਏ, ਕਾਨਿਆਂ ਵਾਲੀਆਂ ਛੱਤਾਂ ਨਹੀਂ ਰਹਿ ਗਈਆਂ, ਉਹ ਛੱਪਰ ਨਹੀਂ ਰਹਿ ਗਏ ਜਿੱਥੇ ਪਹਿਲਾਂ ਇਹ ਆਪਦਾ ਰਹਿਣ ਬਸੇਰਾ ਕਰਦੇ ਸੀ। ਤੇ ਆਓ ਇਹਨਾਂ ਦੇ ਵਾਰਸ ਬਣੀਏ। ਬਿੱਟੂ ਲਹਿਰੀ, 94639 195।